ਲਿਆ ਲਿਆ ਕੇ ਪਹਿਲਾਂ ਜਿੰਨੇ ਰਾਜ ਸਭਾ ਦੇ ਮੈਂਬਰ ਭੇਜੇ, ਐਮਪੀ ਬਣਾਏ, ਉਹ ਸਾਰੇ ਬੰਦੇ ਬਾਹਰਲੇ ਲਿਆ ਕੇ ਪੰਜਾਬ ਦੇ ਵਿੱਚੋਂ ਤੂੰ ਐਮਪੀ ਬਣਾ ਕੇ, ਰਾਜ ਸਭਾ ਦੇ ਮੈਂਬਰ ਬਣਾ ਕੇ ਦਿੱਲੀ ਭੇਜੇ। ਉਦੋਂ ਪੰਜਾਬੀ ਕੋਈ ਦਿਖਿਆ ਨਜ਼ਰ ਨਹੀਂ ਆਇਆ। ਹੁਣ ਇਦੋਂ ਪਹਿਲਾਂ ਤੂੰ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਚੇਅਰਪਰਸਨ ਬੀਬੀ ਉਹ ਦਿੱਲੀ ਤੋਂ ਲਿਆ ਕੇ ਲਾਈ। ਹੁਣ ਆ ਹੋਰ ਤੂੰ ਚੇਅਰਮੈਨੀਆਂ ਆ, ਜਿੰਨੇ ਤੇਰੇ ਇੱਥੇ ਚੰਡੀਗੜ੍ਹ ਦੇ ਵਿੱਚ ਸਰਕਾਰੀ ਰਿਹਾਇਸ਼ਾਂ ਦੇ ਉੱਤੇ ਵੱਡੀਆਂ ਵੱਡੀਆਂ ਕੋਠੀਆਂ ਦਿੱਤੀਆਂ ਹੋਈਆਂ ਉਹਨਾਂ ਨੂੰ, ਲੱਖਾਂ ਰੁਪਇਆ ਤਨਖਾਹਾਂ ਨੇ ਉਹਨਾਂ ਦੀਆਂ ਮਹੀਨਿਆਂ ਦੀਆਂ, ਸਾਰਾ ਖਰਚਾ ਪੰਜਾਬ ਦੇ ਖਜ਼ਾਨੇ 'ਚੋਂ ਹੁੰਦਾ ਹੈ। ਉਹ ਸਕਸੈਨੇ ਵਰਗੇ ਤੇ ਹੋਰ ਕਿੰਨੇ ਬੰਦੇ, ਵੈਭਵ ਕੁਮਾਰ ਵਰਗੇ, ਕਿੰਨੇ ਬੰਦੇ, ਨਹਿਰ ਵਰਗੇ, ਜਿਹੜੇ ਤੂੰ ਇੱਥੇ ਤੇਰੀ ਸਰਕਾਰ ਨੂੰ ਕੰਟਰੋਲ ਕਰਦੇ ਆ, ਜਿਹੜੇ ਅਫਸਰਾਂ ਨੂੰ ਹਦਾਇਤਾਂ ਕਰਦੇ ਆ, ਡੀਸੀ ਨੂੰ ਫੋਨ ਕਰਦੇ ਆ, ਐਸਐਸਪੀਆਂ ਨੂੰ ਕਹਿੰਦੇ ਆ, ਡੀਜੀਪੀ ਨੂੰ ਕਹਿੰਦੇ ਆ ਵੀ ਇਹ ਪੰਜਾਬ 'ਚ ਆਹ ਕਰਨਾ, ਪੰਜਾਬ 'ਚ ਆਹ ਲਾਗੂ ਨੀਤੀ ਕਰਨੀ ਆ, ਹੁਣ ਆਹ ਕਰਨਾ, ਆਹ ਕਰਨਾ। ਉਹ ਤੇਰੇ ਇੱਥੇ ਲੱਖਾਂ ਰੁਪਈਆ ਤਨਖਾਹ ਦੇ ਕੇ ਚੰਡੀਗੜ੍ਹ ਸਰਕਾਰੀ ਕੋਠੀਆਂ 'ਚ ਬਿਠਾਏ ਹੋਏ ਬੰਦੇ ਨੇ। ਕੋਈ ਹੈ ਪੰਜਾਬੀ ਬੰਦਾ ਉੱਥੇ? ਜਾਂ ਤੂੰ ਕਹਿ ਕਾਬਲ ਨਹੀਂ ਮੈਂ, ਅਸਤੀਫਾ ਦੇ ਪਾਸੇ ਹੋ, ਜਾਂ ਬਾਹਾਂ ਖੜੀਆਂ ਕਰ, ਜਾਂ ਪੰਜਾਬ ਦੇ ਲੋਕਾਂ ਨੂੰ ਦੱਸ ਵੀ ਤੇਥੋਂ ਇਹਨਾਂ ਨੇ ਧੱਕੇ ਨਾਲ ਆ ਕੇ ਤੇਰੀ ਧੌਣ ਤੇ ਗੋਡਾ ਰੱਖ ਕੇ ਪੰਜਾਬ ਤੇ ਇਹ ਕਾਬਜ ਹੋ ਕੇ ਤੇ ਪੰਜਾਬ 'ਚ ਰਾਜ ਕਰ ਰਹੇ ਆ। ਜਾਂ ਗੱਲ ਨੂੰ ਮੰਨ ਲੋਕਾਂ 'ਚ ਆ ਕੇ। ਤੂੰ ਕੱਲੀਆਂ ਗੱਲਾਂ ਵਾਲਾ ਰਹਿ ਗਿਆ, ਕੱਲੇ ਚੁਟਕਲੇ ਸੁਣਾਉਣ ਵਾਲਾ ਰਹਿ ਗਿਆ। ਉਹ ਸੁਣਾ ਲਾ ਡੂਢ ਸਾਲ ਜਿਹੜਾ ਹੋਰ ਸੁਣਾਉਣਾ। ਤੂੰ ਬਰਬਾਦ ਕਰਕੇ ਛੱਡੇਗਾ ਪੰਜਾਬ ਨੂੰ। ਆਹ ਨੀਤੀ ਦੇਖੋ ਜਿਹੜੀਆਂ ਦੋ ਇਹਨਾਂ ਨੇ ਲਿਆ ਕੇ ਆ ਨਿਯੁਕਤੀਆਂ ਕੀਤੀਆਂ ਨੇ ਚੇਅਰਮੈਨਾਂ ਦੀਆਂ। ਅਗਲੀ ਗੱਲ ਹੋਰ ਸੁਣ ਲਓ ਪੰਜਾਬ ਦੇ ਲੋਕੋ, 24,500 ਕਿੱਲਾ, ਧਿਆਨ ਨਾਲ ਸੁਣ ਲਿਓ, 24,500 ਏਕੜ ਜ਼ਮੀਨ ਪੰਜਾਬ ਦੀ ਗਲਾਡਾ ਨੇ ਐਕਵਾਇਰ ਕਰਨੀ ਹੈ। ਪੰਜਾਬ ਸਰਕਾਰ ਨੇ, ਤੁਹਾਡੇ ਚਹੇਤੇ ਮੁੱਖ ਮੰਤਰੀ ਨੇ, ਸਤੌਜ ਵਾਲੇ ਮਹਾਰਾਜ ਨੇ, ਜਾਅਲੀ ਇਨਕਲਾਬੀ ਨੇ ਮਨਜ਼ੂਰੀ ਦੇ ਦਿੱਤੀ ਹੈ ਸਰਕਾਰ ਨੇ ਗਲਾਡਾ ਨੂੰ ਵੀ ਤੁਸੀਂ 24,000 ਏਕੜ ਪੈਲੀ ਲੁਧਿਆਣੇ ਦੇ, ਮੋਗੇ ਦੇ, ਲੁਧਿਆਣੇ ਦੇ 40 ਪਿੰਡ ਤੇ ਮੋਗੇ ਦੇ ਆ ਬੁੱਗੀਪੁਰਾ, ਚਗਾਵਾਂ, ਰੌਲੀ, ਇੱਥੇ 4-5 ਪਿੰਡਾਂ ਦੀ ਇਹਨਾਂ ਦੀ ਤੇ 40 ਪਿੰਡ ਲੁਧਿਆਣੇ ਦੇ, 45-50 ਪਿੰਡਾਂ ਦੀ 24,000 ਏਕੜ ਗਲਾਡਾ ਅਕਵਾਇਰ ਕਰਨ ਜਾ ਰਹੀ ਹੈ। ਕਾਹਦੇ ਲਈ? ਅਰਬਨ ਸਟੇਟਾਂ ਬਣਾਉਣ ਲਈ। ਹੱਦ ਹੋ ਗਈ ਯਾਰ। ਆ 50,000 ਕਿੱਲਾ ਸਾਡਾ ਆ ਭਾਰਤਮਾਲਾ ਪ੍ਰੋਜੈਕਟ ਸੜਕਾਂ 'ਤੇ ਰੁਕ ਗਿਆ। ਉਹ ਬੰਨ੍ਹ ਤੇ ਐਡੇ ਐਡੇ ਟਿੱਬੇ 20-20 ਫੁੱਟ ਦੀਆਂ ਬਣਾ ਕੇ ਸੜਕਾਂ ਪਾਹੀ ਯੋਗ ਜਿਹੜੀ ਉਪਜਾਊ ਜ਼ਮੀਨ ਸੀ ਰੋਕ ਲਈ। ਆ ਕੋਈ ਬੁਲਟ ਟ੍ਰੇਨ ਕੱਢਣ ਲੱਗਿਆ, ਕੋਈ ਹੋਰ ਰੇਲ ਦੀਆਂ ਲੀਹਾਂ ਕੱਢਣ ਲੱਗਿਆ, ਹਜ਼ਾਰਾਂ ਏਕੜ ਉਧਰ ਰੁਕ ਜਾਣੀ ਆ ਸਾਡੀ ਜ਼ਮੀਨ। ਆ ਨਵਾਂ ਬੰਨ੍ਹ ਤੁਹਾਡਾ ਤਕਲਾ ਗੱਡਦਾ ਸੇਧਾ, ਤੁਹਾਡੀ ਹਿੱਕ 'ਚ ਪੰਜਾਬੀ ਹੋਰ 24,000 ਏਕੜ ਤੁਹਾਡੀ ਪੰਜਾਬ ਦੀ ਹੋਰ ਜ਼ਮੀਨ ਲੁਧਿਆਣੇ ਤੇ ਆ ਮੋਗੇ ਜ਼ਿਲ੍ਹੇ, ਦੋ ਜ਼ਿਲ੍ਹੇ ਦੇ ਪਿੰਡਾਂ ਦੀਆਂ 40-45 ਪਿੰਡਾਂ ਦੀ 24,000 ਏਕੜ ਜ਼ਮੀਨ ਤੁਹਾਡੀ ਇਹਨਾਂ ਨੇ ਗਲਾਡਾ ਨੇ ਅਕਵਾਇਰ ਕਰਨੀ ਆ ਅਰਬਨ ਸਟੇਟਾਂ ਬਣਾਉਣੀ। ਅਰਬਨ ਸਟੇਟਾਂ 'ਚ ਰਹੂਗਾ ਕੌਣ? ਪੰਜਾਬੀ ਰਹਿਣਗੇ? ਉਹਦਾ ਮਾਰ ਕੇ ਉਡਾਰੀਆਂ ਬਾਹਰ ਨੂੰ, ਕੈਨੇਡਾ ਅਮਰੀਕਾ ਨੂੰ। ਪੰਜਾਬ ਦਾ ਪਿੰਡ ਖਾਲੀ ਹੋ ਗਏ ਸਾਡੇ ਤਾਂ, ਕੋਈ ਮੁੰਡਾ ਨਹੀਂ ਦਿਖਦਾ ਆਪਣੇ ਗਰਾਊਂਡਾਂ 'ਚ, ਸੱਥਾਂ 'ਚ ਨਹੀਂ ਕੋਈ ਦਿਖਦਾ ਕੋਈ। ਕਾਲਜ ਸਾਡੇ ਸੁੰਨੇ ਹੋ ਗਏ, ਬੰਦ ਹੋ ਗਏ ਕਾਲਜ ਸਾਡੇ। ਕੌਣ ਆ ਪੰਜਾਬ 'ਚ? ਅਰਬਨ ਸਟੇਟ ਦਾ ਰਹੂਗਾ ਕੌਣ? ਕੋਈ ਹਿਮਾਚਲ ਦਾ ਆ ਕੇ, ਕੋਈ ਯੂਪੀ ਦਾ ਆ ਕੇ, ਕੋਈ ਰਾਜਸਥਾਨ ਦਾ, ਕੋਈ ਬਿਹਾਰ ਦਾ ਆ ਕੇ ਰਹੂਗਾ।
ਉਹ ਸੰਭਲ ਜੋ ਓਏ, ਓਏ ਅਕਲ ਦੇ ਦੁਸ਼ਮਣੋ ਪੰਜਾਬੀਓ, ਸੰਭਲ ਜੋ ਓਏ। ਇਹ ਚੀਜ਼ ਦਾ ਵਿਰੋਧ ਕਰੋ ਓਏ। 24,000 ਕਿੱਲਾ ਦੇਖ ਲਓ, 50,000 ਕਿੱਲਾ ਪਹਿਲਾਂ ਸੜਕਾਂ 'ਚ ਰੁਕ ਗਈ ਤੇ ਹਜ਼ਾਰਾਂ ਏਕੜ ਰੇਲ ਦੀਆਂ ਲੀਹਾਂ 'ਚ ਰੁਕਣੀ ਹੈ। ਕਲੋਨੀਆਂ ਦੇ ਵਿੱਚ ਪਤਾ ਨਹੀਂ ਕਿੰਨੀ ਜ਼ਮੀਨ ਪੰਜਾਬ ਦੀ ਰੁਕ ਚੁੱਕੀ ਹੈ। ਪੰਜਾਬ ਦੇ ਵਿੱਚ ਇਸ ਵੇਲੇ ਜ਼ਮੀਨ ਨਹੀਂ ਮਿਲ ਰਹੀ ਤੇ 24,000 ਕਿੱਲਾ ਗਲਾਡਾ ਨੇ ਧੱਕੇ ਨਾਲ ਅਕਵਾਇਰ ਕਰਨੀ ਹੈ। ਸੋਨੂੰ ਮੂੰਹੋਂ ਮੰਗੇ ਪੈਸੇ ਦੇਣਗੇ ਵੀ ਆਹ ਲੋ, 20 ਕਰੋੜ ਮੰਗਦੇ ਹੋ, 25 ਮੰਗਦੇ ਹੋ, ਚੱਕ 30 ਕਰੋੜ, ਚੱਕ 35 ਕਰੋੜ। ਸਾਡੇ ਵਾਲੇ ਖੁਸ਼ ਹੋਏ ਚੌੜੇ ਫਿਰਦੇ, ਆਹ ਕਿੱਲੇ ਦਾ 20 ਕਰੋੜ ਮਿਲ ਗਿਆ। ਹੁਣ ਤੁਹਾਨੂੰ ਮੈਂ ਗੱਲ ਸੁਣਾਉਣਾ, ਧਿਆਨ ਨਾਲ ਸੁਣ ਲਿਓ, ਸਾਂਝਾ ਕਰਦੇ ਉਹਨੂੰ। ਅਜੇਪਾਲ ਬਰਾੜ ਮੇਰਾ ਮਿੱਤਰ ਹੈ, ਮੈਨੂੰ ਅੱਜ ਹੀ ਗੱਲ ਸੁਣਾ ਰਿਹਾ ਸੀ। ਕਹਿੰਦਾ ਲੱਖਿਆ, ਮੋਹਾਲੀ ਦੇ ਵਿੱਚ ਕਿਸੇ ਬੰਦੇ ਨੇ 4 ਕਿੱਲੇ ਜ਼ਮੀਨ ਵੇਚੀ 5 ਕਰੋੜ ਨੂੰ ਕਿੱਲਾ, 20 ਕਰੋੜ ਦੀ ਜ਼ਮੀਨ ਵੇਚਤੀ। 20 ਕਰੋੜ ਦੀ ਜ਼ਮੀਨ ਵੇਚ ਕੇ ਵੱਡੀਆਂ ਗੱਡੀਆਂ ਗੁੱਡੀਆਂ ਲੈ ਲਈਆਂ, ਮਹਿੰਗੇ ਸ਼ੌਂਕ ਪੁਗਾਉਣ ਲੱਗ ਗਿਆ ਤੇ ਇੱਕ ਵੱਡਾ ਸਾਰਾ ਉਹਨੇ ਕੋਈ ਸ਼ੋਰੂਮ ਜਿਹਾ ਲੈ ਲਿਆ ਉਦੋਂ ਉਹਨਾਂ ਪੈਸਿਆਂ ਦਾ। ਅੱਜ ਉਹ ਵੱਡੇ ਸਾਰੇ ਆਪਣੇ ਸ਼ੋਰੂਮ ਦੇ ਵਿੱਚ ਸਲੂਨ ਖੋਲੀ ਬੈਠਾ ਹੈ, ਵਾਲ ਕੱਟਦਾ, ਨਾਈ ਬਣਿਆ ਬੈਠਾ। ਜੇ ਕਰਤੂਤ ਤੁਹਾਡੇ ਹੱਥ ਡੱਬਾ ਹੋਊਗਾ ਟਿਫਨ, ਮੰਗਤੇ ਹੋ, ਮੰਗਤੇ ਬਣੋਗੇ, ਮੰਗਤੇ ਠੂਠੇ ਫੜ ਕੇ ਮੰਗਦੇ ਫਿਰੋਗੇ ਜੇ ਨਾ ਤੁਸੀਂ ਜ਼ਮੀਨਾਂ ਸਾਂਭੀਆਂ ਆਪਣੀਆਂ। ਕਿਸੇ ਕੋਲ ਕਿੱਲਾ, 2 ਕਿੱਲੇ ਆ, 5 ਕਿੱਲੇ ਆ, 10 ਕਿੱਲੇ ਆ, ਉਹ ਆਪਣੀਆਂ ਜ਼ਮੀਨਾਂ ਨਾ ਵੇਚੋ। ਮੈਂ ਕਹਿੰਦਾ ਚਾਹੇ ਤੁਹਾਨੂੰ 5 ਅਰਬ ਵੀ ਕਿੱਲਾ ਦੇਣ, ਆਪਣੀ ਜ਼ਮੀਨ ਨਾ ਉਹ ਵੇਚੋ। ਪੈਸਾ ਨਹੀਂ ਖੜਨਾ, ਪੈਸਾ ਜਾਣਾ ਰੇਤ ਨੂੰ ਕਰ ਜਾਣਾ ਮੁੱਠੀ ਚੋਂ, ਨਹੀਂ ਖੜਨਾ ਪੈਸਾ ਤੁਹਾਡੇ ਕੋਲੇ। ਉਹ ਧਰਤੀ ਮਾਂ ਨਾ ਵੇਚੋ। ਸਾਡਾ ਧਰਤੀ ਕਰਕੇ, ਇਹਨਾਂ ਜ਼ਮੀਨਾਂ ਕਰਕੇ ਤਾਂ ਸਾਡਾ ਸਾਰਾ ਕੁਝ ਇੱਥੇ ਜਿਉਂਦਾ ਹੈ। ਇਤਿਹਾਸ, ਬੋਲੀ, ਦਾਅਵਾ ਸਭ ਕੁਝ ਜ਼ਮੀਨਾਂ ਕਰਕੇ ਹੀ ਹੈ ਯਾਰ। ਕਿੱਡੇ ਕਮਲੇ ਹੋਏ ਦੇਖੋ, ਦੇਖ ਲਓ, ਜ਼ਮੀਨਾਂ ਵੇਚੀ ਜਾਂਦੇ ਆ। ਤੇ ਮੋਹਾਲੀ ਦੇ ਵਿੱਚ ਜਦੋਂ ਜ਼ਮੀਨਾਂ ਵੇਚੀਆਂ ਲੋਕਾਂ ਨੇ ਖੁਸ਼ ਹੋਏ। ਅੱਜ ਮੋਹਾਲੀ ਦੇ ਲੋਕ ਛੋਟੀਆਂ ਛੋਟੀਆਂ ਦੁਕਾਨਾਂ ਦੇ ਉੱਤੇ ਜਾਂ ਤਾਂ ਕਰਿਆਨੇ ਦਾ ਸਮਾਨ ਵੇਚਦੇ ਆ ਜਾਂ ਵੱਡੀਆਂ ਵੱਡੀਆਂ ਦੁਕਾਨਾਂ ਦੇ ਚੌਕੀਦਾਰ ਬਣੇ ਖੜੇ ਆ। ਕਈ ਕਰੋੜਾਂ ਦੇ ਕਿੱਲੇ ਵੇਚਣ ਵਾਲੇ ਲੋਕ ਉਹ ਪੰਜਾਬੀਓ। ਸਮਝੋ ਇਹ ਗੱਲ, ਸੰਭਲ ਜੋ। ਇਹ ਪਤਾ ਲੱਗਿਆ ਵੀ ਵਿਸ਼ਵ ਬੈਂਕ ਤੋਂ ਕੋਈ ਕਰਜ਼ਾ ਲੈਣ ਦੀ ਖਾਤਰ ਆ, ਪਰਸੋਂ ਦਾ ਅਖਬਾਰ ਅਜੀਤ ਅਖਬਾਰ 'ਚ ਖਬਰ ਲੱਗੀ ਹੈ ਵੀ ਵਿਸ਼ਵ ਬੈਂਕ ਤੋਂ ਕਰਜ਼ਾ ਲੈਣ ਦੀ ਖਾਤਰ ਆਹ ਸਾਰਾ ਜਿਹੜਾ ਇਹਨੇ ਕੰਮ ਕੀਤਾ ਵੀ ਲੁਧਿਆਣੇ ਤੇ ਮੋਗੇ ਦੋ ਜ਼ਿਲ੍ਹਿਆਂ ਦੇ 40-45 ਪਿੰਡਾਂ ਦੀ ਜਿਹੜੀ 24,000 ਏਕੜ ਪੈਲੀ ਹੈ, ਜ਼ਮੀਨ ਹੈ, ਉਹ ਗਲਾਡਾ ਨੂੰ ਮਨਜ਼ੂਰੀ ਦੇ ਕੇ ਅਕਵਾਇਰ ਕਰਾਉਣ ਜਾ ਰਿਹਾ ਤੁਹਾਡਾ ਆਹ ਜਾਅਲੀ ਇਨਕਲਾਬੀ ਮੁੱਖ ਮੰਤਰੀ ਪੰਜਾਬ। ਹਾਲੇ ਵੀ ਤੁਸੀਂ ਨਹੀਂ ਸਮਝੋਗੇ। ਇਹ ਜਾਂਦਾ ਜਾਂਦਾ ਇਹਨੂੰ ਪਤਾ, ਇਹਨਾਂ ਨੂੰ ਸਾਫ਼ ਪਤਾ ਲੱਗ ਗਿਆ ਵੀ ਦਿੱਲੀ 'ਚ ਪੂੰਝ ਤੇ ਇੱਥੇ ਵੀ ਲੋਕ ਸਾਫ਼ ਕਰਨਗੇ ਸੂਪੜਾ। ਉਦੋਂ ਪਹਿਲਾਂ ਪਹਿਲਾਂ ਜਿੱਥੇ ਦਾਅ ਲੱਗਦਾ ਲਾ ਲਓ, ਲੁੱਟ ਲਓ ਸਭ ਕੁਝ। ਇਸ ਕਰਕੇ ਪੰਜਾਬ ਨੂੰ ਬਰਬਾਦ ਕਰ ਰਹੇ ਆ।
ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜਿਹੜੀ ਗਲਾਡਾ ਦੁਆਰਾ ਜ਼ਮੀਨਾਂ ਅਕਵਾਇਰ ਕੀਤੀਆਂ ਜਾਣੀਆਂ, ਲੋਕੋ ਸੋਨੂੰ ਅਪੀਲ ਕਰਦਾ, ਜਿੰਨਾ ਪਿੰਡਾਂ ਦੀਆਂ ਜ਼ਮੀਨਾਂ ਆਉਣਗੀਆਂ ਕਿਸਾਨਾਂ ਦੀਆਂ, ਉਹਨਾਂ ਨੂੰ ਅਪੀਲ ਹੈ ਕਿਸੇ ਵੀ ਕੀਮਤ ਤੇ ਮੇਰਾ ਵੀਰ ਜ਼ਮੀਨ ਨਾ ਉਹ ਦਿਓ। ਚਾਹੇ ਤੁਹਾਨੂੰ 2 ਅਰਬ ਵੀ ਕਿੱਲੇ ਦਾ ਕੇ ਦੇਣ, 5 ਅਰਬ ਵੀ ਕਿੱਲੇ ਦਾ ਤੁਹਾਨੂੰ ਰੁਪਈਆ ਕੇ ਦੇਣ। ਤੇ ਮੈਂ ਕਿਸਾਨ ਜਥੇਬੰਦੀਆਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਮੁੱਦੇ ਤੇ ਇਕੱਠੇ ਹੋ ਕੇ ਲੜੋ ਯਾਰ, ਇਕੱਲੇ ਇਕੱਲੇ ਲੜੋ ਪਹਿਲਾਂ ਵੀ ਖਾਧੀ ਹੈ ਕੋਈ। ਹੁਣ ਇਹ ਮੈਂ ਤੂੰ ਵਾਲੀ, ਹੁਣ ਤੂੰ ਮੈਂ ਵਾਲੀ ਗੱਲ ਉੱਡ ਗਈ, ਧੌਣ ਚ ਕਿੱਲੇ ਵਾਲੀ ਗੱਲ ਮੇਰਾ ਵੀਰ ਕੱਢ ਦਿਓ। ਪੰਜਾਬ ਵਾਲੇ ਜੁੜੀਆਂ ਨਾਲ ਆਇਓ, ਤੁਹਾਨੂੰ ਵੀ ਅਪੀਲ ਕਰਦਾ, ਮੁੱਦਾ ਬਹੁਤ ਗੰਭੀਰ ਬਣ ਗਿਆ। ਪੰਜਾਬ ਬਰਫ਼ ਦੀ ਡਲੀ ਨੂੰ ਖੁਰਦਾ ਜਾਂਦਾ ਉਹ ਪੰਜਾਬੀਆਂ ਦੇ ਹੱਥੋਂ। ਸਮਝੋ ਲੋਕੋ, ਸਮਝੋ ਤੁਸੀਂ। ਆ ਦੋ ਜਿਹੜੀਆਂ ਵੱਡੀਆਂ ਆ ਕਾਰਵਾਈਆਂ ਤੁਹਾਡੇ ਮੁੱਖ ਮੰਤਰੀ ਨੇ ਕੀਤੀਆਂ, ਕੀ ਭਗਤੋ ਅੱਖਾਂ ਖੋਲ ਕੇ ਜਿਹੜੇ ਅੰਨੇ ਭਗਤ ਬਣੇ ਹੋਏ ਆ, ਸੋਚੋਗੇ ਇਹਨਾਂ ਗੱਲਾਂ ਬਾਰੇ ਵੀ ਪੰਜਾਬ ਦੀ ਬਰਬਾਦੀ ਇਹ ਬੰਦਾ ਕਿਵੇਂ ਕਰ ਰਿਹਾ। ਪਾਣੀਆਂ ਤੇ ਵੀ ਗੱਲ ਕਰਾਂਗੇ। ਅੱਜ ਹੋ ਗਈ 20 ਤਰੀਕ, ਕੱਲ ਨੂੰ 21 ਹੈ। 21 ਨੂੰ ਪਾਣੀ ਦੁਬਾਰਾ ਫਿਰ ਵੰਡਿਆ ਜਾਣਾ, ਨਵਾਂ ਸਾਲ ਸ਼ੁਰੂ ਹੋ ਜਾਣਾ ਪਾਣੀ ਦਾ। ਫਿਰ ਦੇਖਦੇ ਕਿੰਨਾ ਕੁ ਰੌਲਾ ਪਾਉਂਦੇ BBMB ਦੇ ਉੱਤੇ, ਭਾਖੜੇ ਤੇ ਕਿੰਨੇ ਕੁ ਜਾ ਕੇ ਬੈਠਦੇ ਆ ਵੀ ਪਾਣੀ ਰੋਕ ਲਿਆ। ਦੱਸੂ ਤੁਹਾਨੂੰ ਉਹ ਵੀ ਦੱਸਾਂਗੇ ਵੀ ਕਿੰਨਾ ਪਾਣੀ ਹੁਣ ਜਾਂਦਾ ਹਰਿਆਣੇ ਨੂੰ, ਰਾਜਸਥਾਨ ਨੂੰ, ਦਿੱਲੀ ਨੂੰ ਤੇ ਜੰਮੂ ਨੂੰ। ਹਾਂ ਸੱਚ ਗੱਲ ਹੋਰ ਹੈਗੀ। ਅੱਛਾ ਬਹੁਤ ਸੋਹਣਾ ਗੱਲ ਕੀਤੀ ਮੁੰਡੇ ਨੇ, ਥੱਲੇ ਟਿੱਪਣੀ ਕਰਤੀ, ਮੈਂ ਗੱਲ ਭੁੱਲ ਗਿਆ ਸੀ। ਭਗਵੰਤ ਸਿੰਘ ਮਟੌਰ ਪੱਤਰਕਾਰ ਆ ਮੁੰਡਾ, ਸਾਡਾ ਮਿੱਤਰ ਆ, ਸਾਡੀ ਜਥੇਬੰਦੀ ਦਾ ਵੀ ਸਾਥੀ ਆ, ਸਾਡੀ ਟੀਮ ਦਾ ਵੀ ਹਿੱਸਾ ਹੈ। ਕਾਲੇ ਪਾਣੀਆਂ ਦਾ ਮੋਰਚਾ ਸਾਡੇ ਨਾਲ ਪੂਰੇ ਪੰਜਾਬ 'ਚ ਗਿਆ। ਉਹ ਬੰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਸਰਕਾਰ ਦੀ ਪੋਲ ਖੋਲ੍ਹਦਾ। ਉਸ ਬੰਦੇ ਨੂੰ ਉਸ ਰੋਪੜ ਜ਼ਿਲ੍ਹੇ ਦੇ ਵਿੱਚ ਉੱਥੋਂ ਦਾ ਥਾਣੇਦਾਰ SHO ਸੱਦ ਕੇ ਕਹਿੰਦਾ, ਫੋਨ ਕਰਦਾ ਉਹਨੂੰ ਕਿ ਲਿਆ ਜੀ ਤੁਹਾਡਾ ਡੋਪ ਟੈਸਟ ਕਰਾਉਣਾ, ਸ਼ਿਕਾਇਤ ਆਈ ਹੈ ਤੁਹਾਡੇ ਕੋਲੇ। ਹੱਦ ਹੋ ਗਈ।